ਇੱਧਰ ਪਿੰਡੋਂ ਆਈ ਹੋਈ ਵੀਡੀਓ ਕਾਲ, ਉਧਰ ਗਏ ਕੁਲਵਿੰਦਰ ਬਿਨਾਂ। ਕੁਲਵਿੰਦਰ 2 ਮਿੰਟ ਆਇਆ, ਸਾਰੇ ਉਧਰ ਗਏ ਹੈਂ। ਵੀਡੀਓ ਕਾਲ ਚੱਲ ਰਹੀ ਹੈ। ਹਾਂਜੀ, ਤੁਸੀਂ ਕਾਲੀਆਂ ਟੀ-ਸ਼ਰਟਾਂ ਪਾਈਆਂ ਜੇ, ਬੱਦਲ ਆ ਗਿਆ ਤਾਂ ਹੀ।
ਕਿੱਥੇ?
ਬੱਦਲ ਆ ਗਿਆ ਤਾਂ ਹੀ ਕਾਲੀਆਂ ਟੀ-ਸ਼ਰਟਾਂ ਪਾਈਆਂ ਨੇ ਦੋਨਾਂ ਨੇ ਤੁਸੀਂ।
ਓਏ, ਸਾਡੇ ਕੰਮ ਵੀ ਕਾਲੇ।
ਆਹੋ, ਦੱਸਤਾ ਸੀ ਮੈਂ ਪਹਿਲਾਂ ਵਲੌਗ 'ਚ।
ਟੀ-ਸ਼ਰਟ ਵੀ ਕਾਲੀ।
ਹਾਂ, ਤੇ ਲਓ ਜੀ, ਹੁਣ ਅਸੀਂ ਆ ਗਏ ਇੱਧਰ ਬਾਹਰ ਘੁੰਮਣ। ਮੈਂ ਕਿਹਾ ਹੁਣ ਚੰਡੀਗੜ੍ਹ ਆਏ ਆ ਤੇ ਫਿਰ ਘੁੰਮ ਹੀ ਜਾਈਏ। ਅਵਤਾਰ ਬੜਾ ਖੁਸ਼ ਅੱਜ, ਹੈਂ?
ਅੱਜ ਫਿਰ ਆਪਾਂ
ਘੁੰਮਣ ਆਏ। ਨਹੀਂ ਤਾਂ ਇੱਥੇ ਬੈਠਾ ਨਾ ਜਾਵੇ।
ਹਾਂ, ਮੌਸਮ ਕਲੀਅਰ ਹੈ।
ਅਸੀਂ ਨਾ ਇੰਨਾ ਕੁ ਥੱਕ ਗਏ, ਮੈਂ ਕਿਹਾ ਚਲੋ ਇੱਥੇ 10 ਮਿੰਟ ਬਹਿੰਦੇ ਆ, ਫੇਰ ਜਾਂਦੇ ਆ ਅੱਜ, ਕਿਉਂਕਿ ਅੱਜ ਨਾ ਲਾਇਆ ਚੰਡੀਗੜ੍ਹ ਸਾਡਾ ਲਾਸਟ ਗੇੜਾ ਹੈ ਤੇ ਸਾਡਾ ਪਾਸਪੋਰਟ ਦਾ ਕੰਮ ਨਿਬੜ ਗਿਆ। ਹੁਣ ਪਤਾ ਨਹੀਂ ਕਦੋਂ ਆਉਣਾ ਹੋਵੇ, ਕਦੋਂ ਨਹੀਂ, ਤੇ ਮੈਂ ਕਿਹਾ ਫਿਰ ਅੱਜ ਚੰਗੀ ਤਰ੍ਹਾਂ ਘੁੰਮ ਕੇ ਹੀ ਜਾਂਦੇ ਆ ਆਪਾਂ, ਹਨਾ?
ਸਹੀ ਗੱਲ ਹੈ।
ਤੇ ਅੱਜ ਮੌਸਮ ਵੀ ਥੋੜਾ ਜਿਹਾ ਸਹੀ ਹੈ, ਠੰਡਾ, ਥੋੜਾ ਜਿਹਾ ਫਰਕ ਹੈ ਪਹਿਲਾਂ ਨਾਲੋਂ, ਬਾਹਰ ਬੈਠੇ ਜਾ ਰਿਹਾ। ਦੇਖਦੇ ਆ, ਥੋੜੇ ਕਾਫੀ ਕੂਫੀ ਪੀਂਦੇ ਆ।
ਕਰਾਈ ਆਪਣੀ।
ਹਾਂ, ਹੁਣ ਦਾੜ੍ਹੀ ਛੋਟੀ ਖੁਸ਼ੀ ਚ ਪਾਰਟੀ ਦੇਖ ਲਓ ਅੰਦਰ।
ਤੇਰੀ ਪਾਰਟੀ ਹੈ, ਦੋ ਪਾਰਟੀਆਂ ਹੋ ਗਈਆਂ ਸਾਡੇ
ਲੈ ਤਾਂ ਉਧਰ ਗੁਰਦੀਪ ਕਹਿ ਰਿਹਾ ਮੈਂ ਡੱਬਾ ਲੈ ਕੇ ਖਲੋਤਾ ਤੇ ਇੱਧਰ।
ਕੌਣ, ਗੁਰਦੀਪ?
ਹਾਂ, ਕਹਿੰਦਾ ਡੱਬਾ ਲੈ ਕੇ ਖਲੋਤਾ ਗਿਆ ਸਰਟੀਫਿਕੇਟ।
ਬੀਕਨ ਵੀ ਸਾਡੇ ਤੇ ਖਲੋਤਾ, ਬੀਪੀਟੀ ਪਾਸ ਕਰ ਗਏ। ਚਲੋ ਗੱਲ ਕਰਦੇ ਅੰਦਰ ਜਾ ਕੇ ਕਰਦੇ ਹਾਂ।
ਚਲੋ, ਕਾਫੀ ਆ ਗਈ, ਲੈ ਆਓ।
ਭੱਜ ਗਿਆ।
ਲਓ ਜੀ, ਅਸੀਂ ਪੀਣ ਲੱਗੇ ਹੁਣ ਕਾਫੀ।
ਕਾਫੀ ਆ ਗਈ, ਬੋਲਣ ਲੱਗ ਗਿਆ।
ਅਵਤਾਰ ਨਾਲ ਹੀ ਲੈ ਜਾਂਦਾ, ਟੋਕਨ ਦੇ ਕੇ ਆਉਣਾ ਸੀ, ਟੋਕਨ ਲੈ ਕੇ ਨਹੀਂ ਗਿਆ ਤਾਂ ਆ ਗਿਆ।
ਪਾਰਟੀ ਹੋ ਗਈ ਤੇਰੇ ਕੋਲ।
ਲੋ ਪਾਰਟੀ ਕਰਤੀ ਪਾਰਟੀ। ਕੁਲਵਿੰਦਰ, ਤੇਰਾ ਲਾਮਾ ਉਰੇ ਹੀ ਲਾਤਾ ਦੇ ਲੈ।
ਮੇਰੀ ਹੈ ਇਹ, ਤੇਰੀ ਹੈ। ਉਹ ਗਰਮ।
ਫਿਰ ਦੋ ਕੱਪ ਪੀ ਲਓ ਜੇ ਸ਼ਾਮ ਨੂੰ ਭੁੱਖ ਨਹੀਂ ਲੱਗਣੀ ਤਾਂ।
ਹਾਂ।
ਹਨਾ?
ਤੇ ਵਾਕਈ ਭੁੱਖ ਕੀ ਬਹੁਤ ਕੁਛ ਕੰਮ ਖਰਾਬ ਹੋ ਜਾਂਦਾ, ਨੀਂਦ ਵੀ ਨਹੀਂ ਆਉਂਦੀ।
ਚਲੋ ਜੀ, ਹੁਣ ਚੱਲੇ ਹਾਂ ਅਸੀਂ ਵਾਪਸ ਘਰਾਂ ਨੂੰ। ਇੰਨੇ ਜੱਫੀ ਪਾ ਕੇ ਤੁਰਨ ਦੇ, ਗੁੰਮ ਹੋ ਚੱਲੇ ਹੋ। ਅਵਤਾਰ, ਅਵਤਾਰ।
ਹਾਂਜੀ, ਹਾਂਜੀ, ਹਾਂਜੀ।
ਮੈਂ ਇੱਕ ਗੱਲ ਕਹਿ ਰਹੀ ਹਾਂ, ਅੱਜ ਉਹ ਗਾਣਾ ਬਣਦਾ, ਚੰਗਾ ਤੈਨੂੰ ਸਾਡਾ ਜਾਂਦੀ ਵਾਰ ਦਾ ਸਲਾਮ, ਚੰਡੀਗੜ੍ਹ ਤੋਂ। ਹੋਰ।
ਸਹੀ ਗੱਲ ਹੈ, ਅੱਜ ਮੱਥਾ ਟੇਕ ਕੇ ਜਾ ਰਹੇ ਹਾਂ, ਹਾਂ, ਪੰਜ ਛੇ ਦਿਨ ਬੁਲਾਵੇ ਨਾ।
ਕਿ ਨਹੀਂ? ਦੁਬਾਰਾ। ਹਾਂ, ਚੰਡੀਗੜ੍ਹੋਂ ਅਸੀਂ ਨਿਕਲ ਚੁੱਕੇ ਆ ਤੇ ਹੁਣ ਚੱਲੇ ਆਪਣੇ ਮਾਮੇ ਘਰ, ਮਾਮੇ ਪਿੰਡ। ਮਾਮਾ ਪਿੰਡ ਹੁੰਦਾ ਸੀ ਨਾ, ਮਾਮਾ ਘਰ ਨਹੀਂ, ਮਾਮਾ ਪਿੰਡ।
ਮਾਮੇ ਪਿੰਡ ਚੱਲੇ ਆ, ਮਾਮੇ ਪਿੰਡ। ਇਹ ਅਵਤਾਰ ਉਧਰੋਂ ਹੀ ਨਿਕਲਾਂਗੇ ਹਨਾ, ਜੀਰਕਪੁਰ ਵੱਲੋਂ? ਨਾ, ਚੁੰਨੀ ਲਾਂਡਰਾਂ ਵੱਲੋਂ ਨਾ।
ਉਧਰੋਂ ਹੀ ਨੇੜੇ ਪਊਗਾ।
ਹਾਂ।
ਅੱਛਾ ਜੀ।
ਹਾਂਜੀ ਬਾਬੇ।
ਜੀ, ਅਮਨ ਦਾ ਫੋਨ ਆਇਆ ਤੇ ਕੁਲਵਿੰਦਰ ਬੜਾ ਪਿਆਰ ਨਾਲ ਗੱਲਾਂ ਕਰ ਰਿਹਾ ਘਰੇ ਭਾਵੇਂ।
ਖਾਤੇ 'ਚ ਕਿਹੜਾ ਚੱਕੂ ਲੱਗਦੀ?
ਹੈਂ?
ਖਾਤੇ 'ਚ। ਤੇ ਲਓ ਜੀ, ਚੰਡੀਗੜ੍ਹ ਤੋਂ ਅਸੀਂ ਸਰਹੰਦ ਪਹੁੰਚ ਗਏ ਹਾਂ ਤੇ ਹੁਣ ਅਸੀਂ ਇੱਥੇ ਰੁਕੇ ਹਾਂ ਕਿਉਂਕਿ ਅਸੀਂ ਜਾਣਾ ਮਾਮੇ ਪਿੰਡ, ਤੇ ਮਾਮੇ ਪਿੰਡ ਕਹਿੰਦੇ ਹੁੰਦੇ ਕੁਝ ਲੈ ਕੇ ਜਾਈਦਾ। ਮਾਮੇ ਪਿੰਡ ਵੀ ਕਿਸੇ ਰਿਸ਼ਤੇਦਾਰ ਦੇ ਜਾਈਏ, ਕਿਉਂਕਿ ਕਮੈਂਟ ਆਏ ਸੀ ਸਾਨੂੰ, ਅਸੀਂ ਕਿੱਥੇ ਗਏ ਤੇ ਕਹਿੰਦੇ ਤੁਸੀਂ ਰਿਸ਼ਤੇਦਾਰਾਂ ਚਲੇ ਗਏ, ਤੁਸੀਂ ਰਿਸ਼ਤੇਦਾਰਾਂ ਚਲੇ ਗਏ, ਕੁਝ ਲੈ ਕੇ ਨਹੀਂ ਗਏ। ਤੇ ਹੁਣ ਮੈਂ ਅਵਤਾਰ ਨੂੰ ਭੇਜਿਆ ਕਿ ਤੁਸੀਂ ਮਠਿਆਈ ਲੈ ਕੇ ਆਓ। ਅਵਤਾਰ ਗਏ ਨੇ ਲੈਣ ਡੱਬੇ। ਲਓ ਜੀ, ਅਵਤਾਰ ਆ ਗਏ ਨੇ। ਲਿਆਓ, ਅਵਤਾਰ ਲੈ ਕੇ ਆ ਗਏ। ਰਸਗੁੱਲੇ ਲਿਆਂਦੇ ਨੇ? ਕੀ ਲੈ ਕੇ ਆਏ ਹੋ?
ਇਹ ਚਿੱਟੇ ਰਸਗੁੱਲੇ।
Very good, very good. ਲਓ ਜੀ, ਆਪਾਂ ਦੇਖ ਵੀ ਲਓ, ਦੋ ਡੱਬੇ ਲਏ ਜੇ।
ਰਸਗੁੱਲਾ।
ਹਾਂ, ਰਸਗੁੱਲਾ। ਫਿਰ ਕਿਤੇ ਕਹੋ ਕਿ ਹਾਂ।
ਰਸਗੁੱਲੇ ਨੂੰ ਚਿੱਟਾ ਕਹਿਣ ਦੀ ਲੋੜ ਨਹੀਂ, ਕਿਉਂਕਿ ਉਹ ਰਸਗੁੱਲਾ ਚਿੱਟਾ ਹੀ ਹੁੰਦਾ, ਉਹ ਗੁਲਾਬ ਜਾਮਣ ਹੁੰਦੀ ਹੈ।
ਨਹੀਂ, ਕਈ ਕਹੀ ਵੀ ਜਾਂਦੇ ਨਾ ਮੇਰੇ ਵਰਗੇ ਕਮਲੇ।
ਐਂ ਆ ਸਾਡੇ ਕੋਲ।
ਜੀ, ਅੱਗੇ ਚੱਲਦੇ ਆਪਾਂ, ਨਾਨਕੇ ਜਾ ਕੇ ਮਿਲਦੇ ਆ। ਪੈਕ ਵੀ ਨਹੀਂ ਕਰਾਏ ਯਾਰ। ਲਓ ਜੀ, ਨਾਨਕੇ ਪਹੁੰਚ ਗਏ ਅਸੀਂ ਫੇਰ। ਨਾਨਕਿਆਂ ਨੂੰ ਵਕਤ ਪਾ ਰੱਖਿਆ ਸੀ, ਨਾਨਕਿਆਂ ਨੂੰ ਮੈਂ ਵਕਤ ਪਾ ਰੱਖਿਆ ਸੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਮਿਲਣ ਦਾ ਵੀ ਕੋਈ ਹਾਲ।
ਕਿੱਥੇ ਆ ਗੁਰਸ਼ਾਨ ਜਿਹੜਾ ਮੈਨੂੰ ਫੋਨ ਕਰਨ ਡਿਆ ਭੂਆ? ਅੱਛਾ, ਮੈਂ ਫੋਨ ਕਰਨ ਡਿਆ ਮੈਨੂੰ, ਉਹ ਕਿੱਥੇ ਗਿਆ? ਲਓ, ਰਾਣੀ ਕਰਕੇ ਖਲੋ ਗਈਆਂ।
ਗਰਮੀ ਬਹੁਤ।
ਬਹੁਤ ਗਰਮੀ, ਬੁਰਾ ਹਾਲ। ਮੰਮੀ ਨੇ ਪੇਕੇ ਆ ਕੇ ਮੈਂਨੇ ਚੁੰਨੀ ਚਾਨੀ ਲਾਤੀ। ਹਾਏ, ਚੁੰਨੀ ਲੈ ਕੇ ਖੁਸ਼ ਨਹੀਂ। ਹਾਂ, ਸਹੀ ਗੱਲ ਹੈ। ਆ ਪਿੱਛੇ ਪਿੱਛੇ ਕਰਦਾ। ਹਾਏ, ਚੀਕਾਂ ਦੇਖ ਮਾਰਦਾ, ਚੀਕਾਂ ਦੇਖ ਮਾਰਦਾ। ਲਿਆ ਇਹਨੂੰ, ਇਹਨੂੰ ਫੜ ਕੇ ਲਿਆ, ਇਹਨੂੰ ਫੜ ਕੇ ਲਿਆ ਇਹਨੂੰ। ਇੱਧਰ ਆ, ਇੱਧਰ ਆ, ਭੂਆ, ਭੂਆ, ਭੂਆ। ਗੁਰਸ਼ਾਨ, ਗੁਰਸ਼ਾਨ, ਮੂੰਹ ਸਾਫ਼ ਕਰੋ ਹੁਣ, ਪਕੌੜਾ ਖਾ ਲਿਆ। ਇਹ ਆ ਮੁੰਡਾ ਸਾਡਾ ਨਾ ਪਹਿਲਾਂ ਮੂੰਹ ਸਾਫ਼ ਕਰਦਾ, ਫਿਰ ਪਕੌੜਾ ਖਾਂਦਾ। ਚਲੋ ਹੁਣ ਪਕੌੜਾ ਖਾਓ, ਹੁਣ ਪਕੌੜਾ ਖਾਓ।
ਖਾ ਲੈ, ਖਾ ਲੈ, ਖਾ ਲੈ। ਇਹ ਮੂੰਹ ਸਾਫ਼ ਕਰ ਲੈ ਫਟਾਫਟ।
ਇਹ ਖੋਲ ਕੇ ਕਰ, ਨੈਪਕਿਨ ਖੋਲ ਕੇ। ਇਹ।
ਕਹਿੰਦਾ ਤੁਸੀਂ ਨਾ ਫਾਲਤੂ ਬੋਲੋ, ਤੁਹਾਡੇ ਵਾਲਾ ਹੋਰ ਤਰ੍ਹਾਂ ਦੇਖਦਾ ਵਾ।
ਹੁਣ ਬੋਲ ਮੰਮੀ, ਹੁਣ ਬੋਲ, ਕੀ ਕਰਨੀ? ਹੁਣ ਬੋਲੋ।
ਮੈਂ ਕਿਹਾ ਦੇਰ ਹੋ ਜਾਣੀ।
ਕੋਈ ਨਹੀਂ, ਅਸੀਂ ਰਾਤ ਨੂੰ ਲੇਟ ਹੀ ਜਾਂਦੇ ਹੁੰਦੇ ਆ। ਹੁਣ ਅਸੀਂ ਦੂਜੇ ਮਾਮੇ ਘਰੇ ਜਾ ਕੇ ਹੀ ਆਉਣਾ।
ਬੋਲੋ ਤੁਸੀਂ।
ये जो जाम है,
ਮੇਰੇ ਨਾਨਕੇ ਆ ਕੇ ਮਜ਼ਾਕ ਕਰਦੇ ਤੁਸੀਂ, ਹੈਂ?
ये जाम लिमका का जाम है।
ਨਹੀਂ ਪ੍ਰੀਤ, ਤੁਹਾਡਾ ਆਹ ਕਰਨ ਡਿਆ ਫੁੱਫੜ ਤੁਹਾਡਾ ਮਜ਼ਾਕ, ਢਾਲੋ।
ਜੇ ਇਹਨੂੰ ਫੀਲਿੰਗ ਲੈ ਕੇ ਪੀਣਾ ਨਾ, ਉਹ ਵਾਲੀ ਫੀਲਿੰਗ ਐ ਪੀਵੇ।
ਹਾਂ। ਹਾਂ, ਕਦੇ ਪੀਤਾ ਨਹੀਂ ਮਾਮੀ, ਫੀਲਿੰਗਾਂ ਹੀ ਨੇ ਮਾਮੀ, ਵੇਲਾ ਕਦੇ ਪੀਤਾ ਹੈ ਨਹੀਂ। ਨਹੀਂ, ਜੇ ਇੰਨਾ ਸ਼ੌਂਕ ਹੈ ਮੰਗਾ ਲਓ ਬੋਤਲ ਫਿਰ। ਪ੍ਰੀਤ, ਲਿਆ ਫੜ ਕੇ, ਕਰ ਸੇਵਾ ਫੁੱਫੜ ਦੀ। ਹੋਰ?
ਫਿਰ ਐ ਕਰਕੇ ਪੀਣਾ।
ਹੈਂ? ਉਹ ਕਹਿੰਦੀ
ਇਹ ਚੱਕ ਕੇ ਗੱਡੀ 'ਚ ਰੱਖਣਾ ਪਊ, ਇਹ ਚੱਕ ਕੇ ਗੱਡੀ 'ਚ ਰੱਖਣਾ ਪਊ।
ਆਹੋ, ਪੈਗ ਹੀ ਲਾਣਾ ਉਹ। ਨਹੀਂ, ਲਾਡੋ ਕਹਿੰਦੀ ਕੋਕਾ ਕੋਲਾ ਵਾਲੀ ਲੈ ਆ। ਕੋਕਾ ਕੋਲਾ ਵਾਲੀ ਕਾਦੀ?
ਤੇ ਪਾਨ ਲਾਚੀ ਬਹੁਤ ਮਿੱਠੀ ਹੁੰਦੀ ਹੈ।
ਹੈਂ?
ਪਾਨ ਲਾਚੀ।
ਹੋਰ ਨਹੀਂ, ਬਸ ਸਹੀ ਹੈ, ਸਹੀ ਸਹੀ।
ਆਂਦਾ ਪਾਨ ਲਾਚੀ ਮਿੱਠੀ ਹੁੰਦੀ।
ਪ੍ਰੀਤ, ਰਹਿੰਦੇ।
ਪਾਨ ਲਾਚੀ ਪੀਤੀ ਕਦੇ?
ਪਾਨ ਲਾਚੀ ਕਹਿੰਦੇ ਨੇ ਮਿੱਠੀ ਹੁੰਦੀ ਹੈ।
ਨਾ, ਪਤਾ ਹੈ ਨਹੀਂ ਮਿੱਠੀ ਹੁੰਦੀ।
ਦੱਸ।
ਸੰਗਰੂਰ ਤੋਂ ਤੇਲ ਫੂਕ ਕੇ 2000 ਦਾ ਪੈਂਦਾ ਤੇਲ ਦਾ।
ਅਰੇ ਉਹ ਤਾਂ ਛੱਡ ਤੂੰ, ਛੱਡ, ਹਨੇਰਾ ਹੋ ਰਿਹਾ। ਆਪਾਂ ਨੇ ਤਲਾਣੀ ਵਾਲਾ ਜਿਹੜਾ ਮੋੜ ਹੈ ਨਾ, ਉੱਥੋਂ ਵੀ ਆਉਣ ਲੱਗੇ ਕਿੰਨੀ ਹਿੰਮਤ ਕਰਨੀ ਕੀਤੀ ਹੈ।
ਤੇ ਆਹ ਬੰਦੇ ਨੂੰ ਲੈਣ ਆਏ ਨਹੀਂ, ਆਹ ਬੰਦਾ ਟਾਈਮ ਤੇ ਮੁੱਕਰ ਗਿਆ ਹੈਂ।
ਅਰੇ ਮੈਂ ਤੁਹਾਨੂੰ ਬਾਰ-ਬਾਰ ਮਨਾ ਕਰ ਰਿਹਾ ਨਾ ਆਓ।
ਇਹ ਕਹਿੰਦਾ ਨਹੀਂ ਜਾਣਾ, ਕਹਿੰਦਾ ਮਾਮੀ ਨੇ ਆਉਣਾ ਨਹੀਂ।
ਤੈਨੂੰ ਕਿਹਨੇ ਮੈਂ ਸੁਣਾ ਕੇ ਲਿਆਈ ਤੂੰ ਆ।
ਇਹ ਤਾਂ ਧੱਕੇ ਨਾਲ ਲੈ ਕੇ ਆਏ ਨੇ।
ਉਹ ਘੜੀਆਂ ਇੱਥੇ ਆਇਆ ਆ ਕੇ ਜੇ ਖਲੋਤਾ ਵੀ ਨਹੀਂ ਤੇ ਵਹੁਟੀ ਵੀ ਨਾਲ ਸੀ। ਚੱਲ ਚੱਲ ਚੱਲੀਏ ਚੱਲੀਏ ਚੱਲੀਏ। ਮੈਂ ਤੈਨੂੰ ਮੈਂ ਸੁਣਾ ਕੇ ਲਿਆਈ ਤੂੰ ਉੱਥੇ ਤਾਂ ਲੰਘ ਜਾਣਾ ਸੀਗਾ।
ਲੱਗ ਜਾਣਾ ਸੀਗਾ।
ਉੱਥੇ 2 ਘੰਟੇ ਬੈਠਾ, ਇੱਥੇ ਖਲੋਤਾ ਵੀ ਨਹੀਂ ਤੂੰ, ਚੱਲ ਚੱਲ।
ਉਹੀ ਨਾ, ਤਾਂ ਹੀ ਮੈਂ ਕਹਿੰਦੀ ਅਵਤਾਰ ਮੈਨੂੰ ਕਹੀ ਗਿਆ ਰਹਿਣ ਦੇ।
ਚੱਲ ਪ੍ਰੀਤ, ਆਪਾਂ ਚੱਲਦੇ ਆਂ, ਚੱਲੀਏ।
ਅੱਗੇ ਤਿਆਰ ਹੋਣਾ ਤੇ ਬੁਰੀ ਹੁੰਦੀ ਆ।
ਨਾ ਨਾ, ਚੱਲ ਚੱਲੀਏ ਯਾਰ, ਚੱਲ ਚੱਲੀਏ। ਕੋਈ ਨਾ ਤੈਨੂੰ ਹੈਂ ਬਾਲੇ ਤੈਨੂੰ ਦੁਨੀਆ ਨਾਲ ਲੈ ਦੇ, ਤੈਨੂੰ ਜ਼ਿੰਮੇਵਾਰੀ ਤੇਰੇ ਤੇ।
ਆਪੇ ਕਰ ਲੈਣਗੇ ਕੰਮ। ਮੁੰਡਾ ਤੇ ਬਾਹਰ ਤੁਰ ਗਿਆ, ਫਿਰ ਕੀ ਕਰੇਂਗੀ?
ਚੱਲਾ ਸੀਗਾ, ਭੂਆ ਕੋਲ ਤਿਆਰ ਹੋਇਆ ਜਾਣ ਵਾਸਤੇ। ਉਹ ਹੁਣ ਗੋਪੀ ਚਾਚੀ ਨੂੰ ਸੁਣਾ ਦੇ ਵੀ ਸਵੇਰੇ ਕੱਦੂ ਕਰਨਾ।
ਟਰੈਕਟਰ ਚਲਾਉਣਾ।
ਕਰ ਲੈ, ਕਰ ਲੈ ਕੁਲਿੰਦਰ ਤਿਆਰ ਮਾਮੀ ਨੂੰ।
ਦਵਾਈ ਮੁੱਕੀ ਸੀ ਤੇ ਮੈਂ ਬੜੀ ਔਖੀ।
ਉਹ ਜਾਣ ਦੋ ਤੁਸੀਂ, ਬਹਾਨੇ
ਨਹੀਂ ਨਹੀਂ, ਆ ਪੁੱਛ ਲੈ, ਪੁੱਛ ਲੈ। ਮੈਂ ਉੱਥੇ ਨਹੀਂ ਗਿਆ, ਮੈਂ ਤਾਂ 2-3 ਦਿਨ ਮੈਂ
ਆਹ ਦਵਾਈ ਨਹੀਂ ਫਿਰ ਉਹ ਪਈ ਹੈ।
ਮੁੱਕ ਗਈ ਭਰਾਵਾ।
ਲੈ ਕੇ ਆਈ ਨਾ, ਲੈ ਕੇ ਹੈਗੀ ਹੈ, ਹੈਗੀ ਹੈ।
ਨਹੀਂ ਜਾਇਆ ਨਹੀਂ ਜਾਂਦਾ, ਤੁਰਿਆ ਨਹੀਂ ਜਾਂਦਾ, ਮੈਂ ਕੀ ਕਰਾਂ ਦੱਸ।
ਮੁੱਕਰ ਹੀ ਗਏ ਉਹ।
ਨਾ, ਪੁੱਛ ਲੈ, ਨਹੀਂ ਜਾਵਾਂਗੇ, ਮੈਂ ਟੁਰਨ ਜੋਗੀ ਹੋ ਗਈ ਫਿਰ ਆਵਾਂਗੇ।
ਆਪਣੀ ਕੁੜੀ ਵੀ ਨਾਰਾਜ਼ ਹੋ ਗਈ ਏ।
ਔਰ ਰਮਨ, ਉਹ ਉੱਥੇ ਨਹੀਂ ਜਾਇਆ ਜਾਂਦਾ ਮੇਰੇ ਕੋਲ।
ਤੇ ਲਓ ਜੀ, ਮਾਮੇ ਹੋਰਾਂ ਕੇ ਘਰੋਂ ਅਸੀਂ ਆ ਗਏ, ਸਿਰਫ ਬਹਿ ਕੇ ਠੰਡਾ ਹੀ ਪੀਤਾ, ਜ਼ਿਆਦਾ ਟਾਈਮ ਰੁਕੇ ਨਹੀਂ। ਮੈਂ ਕਿਹਾ ਫਿਰ ਟਾਈਮ ਘੱਟ ਹੈ ਤੇ ਥੋੜਾ ਚਿਰ ਅਸੀਂ ਰੁਕ ਕੇ ਤੇ ਹੁਣ ਚੱਲੇ ਆਂ ਵਾਪਸ। ਤੇ ਅਸੀਂ ਪਹੁੰਚੇ ਆਂ ਫਤਿਹਗੜ੍ਹ ਸਾਹਿਬ ਤੇ ਇੱਥੇ ਲੱਗੇ ਹੋਏ ਨੇ ਫਾਟਕ। ਜਦੋਂ ਅਸੀਂ ਆਉਂਦੇ ਹਾਂ ਇੱਥੇ ਫਾਟਕ ਲੱਗੇ ਹੀ ਹੁੰਦੇ ਨੇ ਬਸ।
ਆਉਂਦੇ ਆਪਾਂ ਇਸੇ ਟਾਈਮ ਹੀ ਆ।
ਹਾਂ, ਤੇ ਹੁਣ ਦੇਖਦੇ ਆ ਕਦੋਂ ਕੁ ਖੁੱਲਦੇ ਨੇ। ਹੁਣੇ ਹੀ ਲੱਗੇ ਨੇ, ਟਾਈਮ ਵੀ ਕਾਫੀ ਲੱਗ ਜਾਂਦਾ ਉਰੇ, 10-15 ਮਿੰਟ ਆਰਾਮ ਨਾਲ ਲੱਗਦੇ ਨੇ। ਲੋਕੀ ਤਾਂ ਕਈ ਥੱਲੋਂ ਦੀ ਨਿਕਲੀ ਜਾ ਰਹੇ ਨੇ ਜਿਹੜੇ।
ਸਰਲ ਤਾਂ ਨਿਕਲ ਜਾਣਗੇ, ਬਟ ਆਪਣੇ
ਉਹਦੇ। ਚਲੋ ਜੀ, ਅਸੀਂ ਪਹੁੰਚ ਗਏ ਹਾਂ ਰੋਟੀ ਖਾਣ ਵਾਸਤੇ ਆਪਣੇ ਸੰਗਰੂਰ ਤੋਂ ਥੋੜੀ ਜਿਹੀ ਪਿੱਛੇ ਆ। ਮੈਂ ਘਰੇ ਜਾ ਕੇ ਕਿਹੜਾ ਬਣਾਊਗਾ ਰੋਟੀ, ਉਰੇ ਹੀ ਖਾ ਕੇ ਚੱਲਦੇ ਆ। ਹੁਣ ਭੁੱਖ ਵੀ ਲੱਗ ਗਈ, ਟਾਈਮ ਹੋ ਗਿਆ 10 ਵਜੇ ਦਾ। ਆ ਜਾਓ, ਆ ਜਾਓ। ਢਿੱਲੋਂ ਹਵੇਲੀ ਹੈ। ਉਤਾਰ ਕੇ ਆਓ ਚੱਕ ਕੇ, ਇਹਦਾ ਖਾਲੀ ਪਿਆ ਸਾਰਾ। ਮੈਂ ਤਾਂ ਕਿਹਾ ਅੰਦਰ ਰਸ਼ ਹੈ ਕਿਤੇ। ਤੇ ਲਓ ਜੀ, ਰੋਟੀ ਰੋਟੀ ਖਾ ਕੇ ਤੇ ਪਹੁੰਚ ਗਏ ਅਸੀਂ ਆਪਣੇ ਘਰ ਤੇ ਕੁਲਵਿੰਦਰ ਹੁਣ ਚੱਲਾ ਵਾਪਸ। ਚੱਲ ਧਿਆਨ ਨਾਲ ਜਾਈਂ।
ਹਾਂਜੀ।
ਫੋਨ ਕਰਦੀ ਮੈਂ, ਧਿਆਨ ਨਾਲ ਜਾਈਂ।
ਕੋਈ ਗੱਲ ਨੀ।
ਹਾਂ, ਫੋਨ ਕਰਦੀ ਪਹੁੰਚਦਾ ਸਾਰੀ।
ਓਕੇ,
ਠੀਕ ਹੈ, ਚੰਗਾ, ਬਾਏ। ਹਾਂ।